ਇੱਕ ਨਵਾਂ ਇਨੀਸ਼ੀਏਟਿਵ ਲਿਆ ਗਾ, ਪੰਜਾਬ ਦਾ ਟੈਕਸ ਪੰਜਾਬ ਦੇ ਵਿੱਚ, ਪੰਜਾਬ ਦਾ ਟੈਕਸ ਪੰਜਾਬ ਦੇ ਵਿੱਚ, ਔਰ ਜਿਸ ਦੇ ਨਾਲ GST ਲਗਭਗ ਸਾਡਾ, ਜੇ ਮੈਂ ਐਨੂਅਲੀ ਗੱਲ ਕਰਾਂ, ਸਾਲਾਨਾ ਗੱਲ ਕਰਾਂ, ਤਾਂ 500 ਕਰੋੜ ਰੁਪਇਆ ਜਿਹੜਾ ਉਹ ਆ ਜਾਊਗਾ, ਜਿਹੜਾ ਕਿਸੇ ਨਾ ਕਿਸੇ ਰੂਪ 'ਚ ਦੂਸਰੇ ਸਟੇਟਾਂ ਨੂੰ ਜਾਂਦਾ ਸੀ, ਯੂਨੀਅਨ ਟੈਰੀਟਰੀ ਨੂੰ ਜਾਂਦਾ ਸੀ ਜਾਂ ਅਦਰ ਸਟੇਟ ਨੂੰ ਜਾਂਦਾ ਸੀ। ਯਾਨੀ ਸਾਡੇ ਡਿਪਾਰਟਮੈਂਟ ਦੇ ਜਿਹੜੇ GST ਦੇ ਰਜਿਸਟ੍ਰੇਸ਼ਨ ਸੀਗੀਆਂ, ਉਹ ਜਾਂ ਯੂਟੀ 'ਚ ਹੋਈਆਂ ਸੀਗੀਆਂ ਜਾਂ ਅਦਰ ਕਿਸੇ ਹੋਰ ਸਟੇਟ 'ਚ ਹੋਈਆਂ ਹੋਈਆਂ ਸੀਗੀਆਂ, ਉਹਨਾਂ ਦੇ ਕਿਸੇ ਨਾ ਕਿਸੇ ਸਮੇਂ ਉਹਨਾਂ ਦੇ ਹੈੱਡ ਆਫਿਸ ਕਿਸੇ ਹੋਰ ਸਟੇਟ 'ਚ ਰਹੇ ਸੀ ਜਾਂ ਸਬ ਆਫਿਸ 'ਚ ਰਹੇ ਸੀ। ਉੱਥੇ ਉਸ ਸਮੇਂ ਦੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਆਪਦਾ GST ਜਿਹੜਾ ਸੀ ਰਜਿਸਟ੍ਰੇਸ਼ਨ ਉੱਥੇ ਕਰਵਾਈ ਸੀ। ਉਹ ਸਾਰੀ ਰਜਿਸਟ੍ਰੇਸ਼ਨ ਜਿਹੜੀ ਆ ਅਸੀਂ ਪੰਜਾਬ ਦਾ ਟੈਕਸ ਪੰਜਾਬ ਦੇ ਵਿੱਚ, ਉਹ ਸਾਰੀ ਰਜਿਸਟ੍ਰੇਸ਼ਨ ਅਸੀਂ ਹੁਣ ਉਹ ਪੰਜਾਬ 'ਚ ਕਰਵਾਈ ਆ, ਮੋਹਾਲੀ 'ਚ ਕਰਵਾਈ ਆ, ਜਿੱਥੇ ਜਿੱਥੇ ਡਿਪਾਰਟਮੈਂਟ ਜਿਹੜੇ ਐਗਜ਼ਿਸਟ ਕਰਦੇ ਨੇ ਜਾਂ ਉਹਨਾਂ ਦੇ ਸਬ ਆਫਿਸ ਐਗਜ਼ਿਸਟ ਕਰਦੇ ਨੇ ਜਾਂ ਹੈੱਡ ਆਫਿਸ ਐਗਜ਼ਿਸਟ ਕਰਦੇ ਨੇ, ਉਹਦੇ ਨਾਲ ਤਕਰੀਬਨ ਐਨੂਅਲੀ 500 ਕਰੋੜ ਰੁਪਏ ਦਾ ਫਾਇਦਾ ਜਿਹੜਾ ਉਹ ਪੰਜਾਬ ਨੂੰ ਹੋਊਗਾ।